ਸ਼੍ਰੀ anandpur sahib ਵਿਖੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹੋਲਾ ਮਹੱਲਾ ਮਨਾਉਣ ਦੇ ਲਈ ਗਈਆਂ ਸਨ, ਪਰ ਇੱਕ ਪਿਕਅਪ ਵੈਨ ਦੇ ਵਿੱਚ ਭਰ ਕੇ ਸ਼ਰਧਾਲੂ ਵੀ anandpur sahib ਵਿਖੇ ਜਾਂਦੇ ਨੇ ਤੇ ਜਦੋਂ ਘਰ ਵਾਪਸ ਆਉਂਦੇ ਨੇ ਤਾਂ ਰਸਤੇ ਦੇ ਵਿੱਚ ਅਜਿਹਾ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ ਕਿ ਸੜਕ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ। ਤਾਂ ਤਸਵੀਰਾਂ ਮੋਗਾ ਫਿਰੋਜ਼ਪੁਰ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸ- ਵੱਡਾ ਹਾਦਸਾ ਵਾਪਰਿਆ ਅੱਜ ਤੜਕਸਾਰ। ਕੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਡਰਾਈਵਰ ਦੀ ਅੱਖ ਲੱਗਣ ਕਰਕੇ ਪਿਕਅਪ ਵੈਨ ਜਿਹੜੀ ਹੈ ਆਪਣਾ ਸੰਤੁਲਨ ਖੋ ਬੈਠਦੀ ਹੈ ਤੇ ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਦਸ ਤੋਂ ਬਾਰਾਂ ਦੇ ਕਰੀਬ ਲੋਕ ਜਿਹੜੇ ਹੈ ਗੰਭੀਰ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਸਮਾਜ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਜੋ ਹੈ ਇਹਨਾਂ ਜ਼ਖਮੀਆਂ ਨੂੰ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਵੇਂ ਪਿਕਅਪ ਵੈਨ ਜਿਹੜੀ ਹੈ ਪਲਟੀ ਹੋਈ ਹੈ। ਜ਼ਿਆਦਾਤਰ ਸ਼- ਜੋ ਸ਼ਰਧਾਲੂਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਜੋ ਹੈ ਟਰੱਕ ਦੇ ਵਿੱਚ, ਕੈਂਟਰ ਦੇ ਵਿੱਚ ਜਾਂ ਫਿਰ ਪਿਕਅਪ ਵੈਨ ਦੇ ਵਿੱਚ ਲੱਕੜ ਦੇ ਸਲੈਬਾਂ ਪਾ ਦਿੱਤੀਆਂ ਜਾਂਦੀਆਂ ਨੇ ਤੇ ਉਸ ਦੇ ਵਿੱਚ ਸੰਗਤ ਜਿਹੜੀ ਹੈ, ਕੁਝ ਸੰਗਤ ਉਹਨਾਂ ਲੱਕੜ ਦੀਆਂ ਸਲੈਬਾਂ ਦੇ ਉੱਤੇ ਉੱਪਰਲੇ ਪਾਸੇ ਬੈਠੀ ਹੁੰਦੀ ਹੈ ਤੇ ਕੁਝ ਸੰਗਤ ਜਿਹੜੀ ਹੈ ਨੀਚੇ ਬੈਠੀ ਹੁੰਦੀ ਹੈ ਟਰੱਕ, ਕੈਂਟਰ ਜਾਂ ਪਿਕਅਪ ਵੈਨ ਦੇ ਵਿੱਚ। ਪਰ ਇਹ ਜਿਹੜਾ ਲੱਕੜ ਦੀਆਂ ਸਲੈਬਾਂ ਪਾਉਣੀਆਂ ਨੇ ਕਈ ਵਾਰੀ ਹਾਦਸੇ ਨੂੰ ਸੱਦਾ ਦਿੰਦੀਆਂ ਨੇ, ਤਾਂ ਠੀਕ ਇਸੇ ਤਰ੍ਹਾਂ ਜੋ ਹੈ ਇੱਥੇ ਵੀ ਇਹ ਵੱਡਾ ਹਾਦਸਾ ਵਾਪਰਿਆ ਹੈ। ਆਖਿਰਕਾਰ ਇਹ ਗਲਤੀ ਕਿਸ ਦੀ ਰਹੀ ਹੈ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ। ਪਰ anandpur sahib ਤੋਂ ਹੋਲਾ ਮਹੱਲਾ ਮਨਾ ਕੇ ਵਾਪਸ ਆਪਣੇ ਘਰ ਜਾ ਰਹੇ ਸਨ ਪੱਚੀ ਤੋਂ ਤੀਹ ਦੇ ਕਰੀਬ ਜੋ ਸ਼ਰਧਾਲੂ ਨੇ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮੌਕੇ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ ਕਿਉਂਕਿ ਇਸ ਪਿਕਅਪ ਵੈਨ ਦੇ ਵਿੱਚ ਕਈ ਨਿੱਕੇ ਨਿੱਕੇ ਮਾਸੂਮ ਬੱਚੇ ਵੀ ਬੈਠੇ ਹੋਏ ਸਨ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਖ ਲੱਗਣ ਕਰਕੇ ਜੋ ਹੈ ਜੋ ਪਿਕਅਪ ਵੈਨ ਹੈ ਸੰਤੁਲਨ ਖੋ ਬੈਠਦੀ ਹੈ, ਜਿਸ ਕਰਕੇ ਡਰਾਈਵਰ ਦੇ ਵੱਲੋਂ ਜੋ ਹੈ ਫਟਾਫਟ ਜੋ ਮਿੱਟੀ ਦੇ ਢੇਰ ਲੱਗੇ ਹੁੰਦੇ ਨੇ ਉਸ ਪਾਸੇ ਪਿਕਅਪ ਵੈਨ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਪਿਕਅਪ ਵੈਨ ਪਲਟ ਜਾਂਦੀ ਹੈ ਤੇ ਸਵਾਰੀਆਂ ਜਿਹੜੀਆਂ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸਵਾਰੀ ਜਿਹੜੀ ਹੈ ਉਹ ਕਾਫੀ ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ।
ਕਿੱਥੋਂ ਆ ਰਹੇ ਸੀ? ਤੁਹਾਡਾ ਕਿਵੇਂ accident ਹੋਇਆ?
ਜੀ ਅਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਸੀ ਹੋਲੇ ਮਹੱਲੇ ਤੋਂ।
ਕਾਹਦੇ ਤੇ ਸੀ?
ਪਿਕਅਪ ਗੱਡੀ ਤੇ ਸੀ ਜੀ।
ਕਿੰਨੇ ਕੁ ਜਾਣੇ ਸੀ?
ਅਸੀਂ ਹੈਗੇ ਜੀ ਚਾਲੀ ਪੰਤਾਲੀ ਜਣੇ ਜੀ।
ਇਹ accident ਕਿੱਥੇ ਕੁ ਹੋਇਆ?
ਅੱਡਾ ਗੁਰੂ ਕੋਲ ਜੀ।
ਕਾਹਦੇ ਨਾਲ ਹੋਇਆ?
ਇਹ ਕਹਿ ਰਹੇ ਆ ਜੇ ਕੋਈ ਗੱਡੀ ਆਈ ਹੈ ਜੀ, ਪਰ ਮੈਨੂੰ ਮੈਨੂੰ ਨਹੀਂ ਲੱਗਦਾ ਜੀ ਅੱਗੋਂ ਗੱਡੀ ਆਈ ਹੈ, ਡਰਮ 'ਚ ਵੱਜੀ ਜਾ ਕੇ ਸਿੱਧਾ। ਅੱਗੋਂ ਰੋਡ ਤੇ ਬਣਿਆ ਜੋ ਪੈ ਹੁੰਦੇ ਡਰਮ ਜਿਹਾ ਰਬੜ ਦੇ, ਉਹਦੇ 'ਚ ਵੱਜੀ ਹੈ ਤੇ ਖੱਡੇ ਅੱਗੋਂ ਖੱਡਾ ਆ ਗਿਆ, ਖੱਡੇ 'ਚ ਵੱਜ ਕੇ ਪਲਟਾ ਖਾ ਗਈ ਹੈ ਜੀ।
ਤੁਸੀਂ ਆ ਕਿੱਥੋਂ ਰਹੇ ਸੀਗੇ?
ਅਸੀਂ ਅੱਜ ਇੱਥੋਂ ਮੱਥਾ ਟੇਕਾ ਸੀਗਾ, ਹੁਣ ਤਾਂ ਇੱਥੇ ਨਾ- ਨਾਨਕਸਰ ਜੀ, ਉਸ ਨਾਨਕਸਰ ਸੇ ਵਾਪਸ ਚੱਲ ਪਏ ਜੀ ਇੱਥੇ ਐਵੇਂ ਜੀ ਦਸ ਮਿੰਟ ਲਾਏ ਸੀ ਪੰਦਰਾਂ ਇੱਥੇ ਨਾਨਕਸਰ ਤਾਂ।
ਮੇਰਾ ਨਾਮ ਵਿਜੇ ਕੁਮਾਰ ਸਰ ਜੀ।
ਵਿਜੇ, ਕੀ ਹਾਦਸਾ ਹੋਇਆ ਤੁਹਾਡੇ ਨਾਲ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ ਯਕਦਮ ਅੱਗੋਂ ਕਾਰ ਆ ਰਹੀ ਸੀ, ਉਹਨੇ ਕੱਟ ਮਾਰਿਆ ਜੀ ਤੇ ਸਾਈਡ ਦੇ ਲੰਗਾ ਸਾਡੀ ਗੱਡੀ ਪਲਟ ਗਈ। ਅਸੀਂ ਬਾਬੇ ਵਡਭਾਗ ਸਿੰਘ ਡੇਰੇ ਤੋਂ ਆ ਰਹੇ ਸੀ।
ਤੇ ਜਾ ਕਿੱਥੇ ਰਹੇ ਸੀ?
ਵਾਪਸ ਜਾ ਰਹੇ ਸੀ ਫਾਜ਼ਿਲਕਾ ਜ਼ਿਲ੍ਹੇ 'ਚ।
ਕਿੰਨੇ ਜਾਣੇ ਸੀ?
ਅਸੀਂ ਹੈਗੇ ਸੀ ਪੰਦਰਾਂ ਕੁ ਵੀਹ ਜਣੇ, ਪੰਦਰਾਂ ਕੁ ਜਣੇ।
ਕੀ ਹੋਇਆ, ਕੀ ਹਾਦਸਾ ਸਾਰਾ?
ਸਰ ਅੱਗੋਂ ਉਹਨੇ ਕਾਰ ਵਾਲੇ ਨੇ ਕੱਟ ਮਾਰਿਆ ਜੀ, ਉਹਨੂੰ ਬਚਾਉਂਦੇ ਬਚਾਉਂਦੇ ਸਾਨੂੰ ਕੱਟ ਮਾਰਨਾ ਪੈ ਗਿਆ ਜੀ।
ਤੇ ਕਿੱਥੇ ਸੀ ਇਹ ਹਾਦਸਾ ਹੋਇਆ? ਨਹੀਂ, ਇਹ ਹਾਦਸਾ ਕਿਹੜੇ ਰੋਡ ਤੇ ਰੋਡ ਤੇ ਆਇਆ?
ਹਾਂਜੀ, ਰੋਡ ਤੇ ਹੋਇਆ ਸਰ ਸਰ ਜੀ।
ਤੇ ਕਿੰਨੇ ਜਾਣੇ ਸੱਟਾਂ ਵੱਜੀਆਂ?
ਸੱਟਾਂ ਚਾਰ ਪੰਜ ਜਣਿਆਂ ਤੇ ਲੱਗ ਗਈਆਂ ਸਰ।
ਅੱਛਾ ਜੀ।
ਹਾਂਜੀ।
ਤੇ ਕੌਣ ਕੌਣ ਸੀ ਲੋਕ?
ਹਾਂਜੀ।
ਤੁਹਾਡੇ ਜਿਹੜੇ ਨਾਲ ਸੀ, ਕੀ ਕੀ ਨਾਮ ਸੀ ਉਹਨਾਂ ਦਾ?
ਰਿਸ਼ਤੇਦਾਰ ਆ ਜੀ।
ਇਹ ਜੀ ਅਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀਗੇ, ਜੋ ਵੀ ਪਰਿਵਾਰ ਸੀਗਾ। ਕਰੀਬ ਮੈਂ ਜੇ ਗੱਲ ਕਰਾਂ ਜੀ, ਕਰੀਬ ਜਿਹੜੀ ਕੈਂਪਰ ਆ ਇਹ, ਇਸ ਦੇ ਵਿੱਚ ਫੱਟੇ ਪਾ ਕੇ ਤੇ ਪੱਚੀ ਤੀਹ ਜਾਣੇ ਜਿਹੜੀਆਂ ਸਵਾਰੀਆਂ ਜਿਹੜੀਆਂ ਸੀਗੀਆਂ, ਇਹ ਅਨੰਦਪੁਰ ਸਾਹਿਬ ਤੋਂ ਦਰਸ਼ਨ ਦਿਦਾਰੇ ਕਰਕੇ ਜਲਾਲਾਬਾਦ ਨੂੰ ਵਾਪਸ ਜਾ ਰਹੇ ਸੀ, ਜਿਹੜਾ ਕਿ ਡਗਰੂ ਫਾਟਕਾਂ ਦੇ ਇੱਕ ਕੱਟ ਬਣਦਾ ਵਾ, ਜਿਹੜਾ ਕਿ ਤਕੋਨਾ। ਇਹ ਰੱਬ ਜਾਣਦਾ ਵੀ ਉਹਨੂੰ ਨੀਂਦ ਆ ਗਈ ਆ ਜਾਂ ਕੋਈ ਮੂਹਰੋਂ ਗੱਡੀ ਆ ਗਈ ਆ। ਇਹਨੇ ਬਚਾਉਣ ਦੀ ਖਾਤਰ ਇੱਕ ਮਿੱਟੀ ਦਾ ਜਿਹੜਾ ਢੇਰ ਲੱਗਾ ਸੀ ਉਹਦੇ ਉੱਪਰ ਚੜਵਾ ਚੜਾਤੀ ਆ, ਜੈਸੇ ਨਾਲ ਕਹ ਲਓ ਜਿਹੜੇ ਪੱਚੀ ਤੀਹ ਜਿਹੜੀਆਂ ਸਵਾਰੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਦਸ ਜਿਹੜੇ ਕਹਿ ਲਓ ਕਹਿ ਸਕਦੇ ਹਾਂ ਅਸੀਂ ਕਰੀਬ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ, ਤੇ ਸਮਾਜ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਸਾਹਿਬਾਨ, ਜਿਹੜੀਆਂ ਕਿ ਸਾਡੀਆਂ ਤਿੰਨ ਗੱਡੀਆਂ ਜਿਹੜੀਆਂ ਐਮਰਜੈਂਸੀ ਤੇ ਗੱਡੀਆਂ ਜਿਹੜੀਆਂ ਚੱਲਦੀਆਂ ਵਾ, ਉਹ ਤਿੰਨੇ ਦੀਆਂ ਤਿੰਨੇ ਗੱਡੀਆਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਆ, ਤੇ ਜਿਹੜੀਆਂ ਕਿ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਜਿਹੜੀਆਂ ਵੱਖ-ਵੱਖ ਗੱਡੀਆਂ ਤੇ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਇਹਨਾਂ ਮਰੀਜ਼ਾਂ ਨੂੰ ਪਹੁੰਚਾਇਆ ਵਾ।
ਇਹ ਕਿੱਥੋਂ ਆ ਰਹੇ ਸੀ, ਕੋਈ ਜਾਣਕਾਰੀ ਹੈ?
ਇਹ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਤੇ ਆਪਣਾ ਜਲਾਲਾਬਾਦ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਜੀ ਇਹ।
ਜੇ ਗੱਲ ਕਰੀਏ ਸਥਿਤੀ ਦੀ, ਇਸ ਟਾਈਮ ਕੀ ਸਥਿਤੀ ਇਹਨਾਂ ਦੀ ਹੁਣ?
ਸਥਿਤੀ ਇੱਕ ਦੀ ਬਹੁਤ ਨਾਜ਼ੁਕ ਆ ਜੀ, ਤੇ ਗਾ- ਬਾਕੀ ਆ ਜਿਹੜੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਵੀ ਆ, ਤੇ ਜਿਹੜਾ ਕਿ ਇੱਕ ਜ਼ਿਆਦਾ ਵਾ ਤੇ ਉਸ ਨੂੰ ਮੇਰੇ ਖਿਆਲ ਜਲਦ ਤੋਂ ਜਲਦ ਉਹ ਰੈਫਰ ਕੀਤਾ ਜਾਵੇ ਤਾਂ ਵਧੀਆ ਗੱਲ ਹੋਵੇਗੀ ਜੀ।
ਜੇ ਗੱਲ ਕਰੀਏ accident ਦੀ, ਕਿੰਨੇ ਕੁ ਵਜੇ ਦਾ ਇਹ ਹਾਦਸਾ ਟਾਈਮ?
ਇਹ ਕਰੀਬ ਸਾਢੇ ਕੁ ਪੰਜ ਦੇ ਕਰੀਬ ਇਹ accident ਹੈ, ਪੰਜ ਸਾਢੇ ਪੰਜ ਦੇ ਕਰੀਬ, ਤੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਆ, ਤੇ ਨਾਲ ਦੀ ਨਾਲ ਘਟਨਾ ਸਥਾਨ ਤੇ ਤਿੰਨੇ ਗੱਡੀਆਂ ਸਾਡੀਆਂ ਅੱਜ ਮੌਕੇ।
ਅਨੰਦਪੁਰ ਸਾਹਿਬ ਤੋਂ ਸੰਗਤਾਂ ਆ ਰਹੀਆਂ ਸੀਗੀਆਂ ਟੈਂਪੂ ਟਰੈਵਲਰ ਦੇ ਉੱਤੇ ਡਬਲ ਛੱਤ ਪਾਈ ਹੋਈ ਸੀ ਉਹਨਾਂ ਨੇ। ਮੋਗੇ ਤੋਂ ਜਦੋਂ ਅੱਗੇ ਡਰੋਲੀ ਭਾਈ ਦੇ ਕੋਲ ਜਾ ਕੇ ਮਿੱਟੀ ਦੇ ਕੋਲ ਇਹ।
ਜਾਂ ਉਹਦੀ ਅੱਖ ਲੱਗ ਗਈ ਜਾਂ ਉਹਨੂੰ ਪਤਾ ਨਹੀਂ ਲੱਗਿਆ ਤੇ ਉਹ ਮਿੱਟੀ ਦੇ ਉੱਪਰ ਦੀ ਪਲਟ ਗਿਆ।
ਪਿੰਡ ਘੱਲ
ਅਹ ਮਰੀਜ਼ ਨੂੰ ਸੱਟਾਂ ਲੱਗੀਆਂ ਹੈਗੀਆਂ।
ਹੁਣ ਕਿਸ ਤਰ੍ਹਾਂ ਦਾ ਹੈ?
ਜ਼ਿਆਦਾਤਰ ਮ- ਮਰੀਜ਼ ਸਟੇਬਲ ਹੈਗੇ ਆ, ਇੱਕ ਦੋ ਮਰੀਜ਼ ਹੈਗੇ ਜਿਹੜੇ ਥੋੜ੍ਹੇ ਜਿਹੇ ਗੰਭੀਰ ਹਾਲਤ ਦੇ ਵਿੱਚ ਹੈਗੇ ਆ। ਫਸਟ ਏਡ ਦਿੱਤੀ ਜਾ ਰਹੀ ਹੈਗੀ ਆ ਮਰੀਜ਼ਾਂ ਨੂੰ।
ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਏ ਜੀ?
ਸਾਡੇ ਕੋਲੇ ਤਕਰੀਬਨ ਹੁਣ ਤੱਕ ਦਸ ਮਰੀਜ਼ ਆ ਚੁੱਕੇ ਨੇ।
ਮੋਗਾ ਨੂੰ।
ਤੇ ਰੈਫਰ ਵੀ ਕੀਤਾ ਜਾ ਰਿਹਾ ਹੈ?
ਹਾਂਜੀ, ਇੱਕ ਪੇਸ਼ੈਂਟ ਜਿਹੜਾ ਹੈਗਾ ਉਹਦੇ ਵਿੱਚੋਂ ਰੈਫਰ ਹੋਊਗਾ, ਬਾਕੀ ਪੇਸ਼ੈਂਟ ਅਸੀਂ ਸਟੇਬਲ ਕਰ ਲਿਆ।
ਬਾਕੀ ਦੀ ਕੰਡੀਸ਼ਨ ਕੀ ਕੀ?
ਬਾਕੀ ਠੀਕ ਹੈਗੇ ਪੇਸ਼ੈਂਟ, ਸੱਟਾਂ ਜ਼ਰੂਰ ਹੈਗੀਆਂ ਪਰ ਕੋਈ ਘਾਤਕ ਸੱਟ ਨਹੀਂ ਹੈਗੀ, ਡੇਂਜਰਸ ਨਹੀਂ ਹੈਗੀ ਕੋਈ ਸੱਟ। ਇੱਕੋ ਮਰੀਜ਼ ਹੈਗਾ ਜਿਹੜਾ ਬੇਹੋਸ਼ ਹੈਗਾ, ਹਜੇ ਹੋਸ਼ ਵਿੱਚ ਨਹੀਂ ਹੈਗਾ, ਬਾਕੀ ਸ਼ਾਇਦ ਸਾਰੇ ਸਟੇਬਲ ਆ ਪੇਸ਼ੈਂਟ।
ਦੱਸਿਆ ਯਾਰ ਕਿੱਥੋਂ ਦੇ ਜੀ ਲਗਭਗ?
ਕੋਈ ਘੁਬਾਇਆ, ਫਾਜ਼ਿਲਕਾ, ਐਸੇ ਏਰੀਆ ਦੇ ਹੈਗੇ।
ਓਕੇ।
ਕਿੱਥੋਂ?